ਤੋਤੇ ਨੂੰ ਕਹਿੰਦੀ ਹੈ, ਮਿੱਠੂਆ ਬੋਲ ਰਾਮ ਰਾਮ। ਜੇ ਤੋਤਾ ਹੋਵੇ, ਮਿੱਠੂ ਹੋਵੇ ਤੇ ਬੋਲੇ। ਉਹ ਤੇ ਉਡਾਰੀ ਮਾਰ ਗਿਆ ਤੇ ਅੰਦਰ ਸੱਪ ਵੜ ਬੈਠ ਗਿਆ। ਜਦੋਂ ਰਾਮ ਰਾਮ ਕਹਿੰਦੀ ਹੈ, ਹੱਥ ਮਾਰਦੀ ਹੈ, ਹੱਥ ਤੇ ਡੰਗ ਮਾਰਦਾ ਹੈ, ਤੇ ਚੇਤਾ ਰੱਖਿਓ ਰਾਮ ਰਾਮ ਕਹਿੰਦੀ ਦੀ ਜਾਨ ਨਿਕਲ ਗਈ ਹੈ। ਆਖੋ ਸਤਨਾਮ। ਰਸਨਾ ਤੇ ਨਾਮ ਹੋਵੇ ਤੇ ਮੁਕਤੀ ਨਾ ਮਿਲੇ, ਇਹ ਕਿਵੇਂ ਹੋ ਸਕਦਾ ਹੈ? ਅਜਾਮਲ ਦੀ ਰਸਨਾ ਤੇ ਨਾਰਾਇਣ ਨਾਰਾਇਣ ਹੋਵੇ ਤੇ ਮੁਕਤੀ ਨਾ ਮਿਲੇ, ਇਹ ਕਿਵੇਂ ਹੋ ਸਕਦਾ ਹੈ? ਸਿੱਖ ਦੀ ਰਸਨਾ ਤੇ ਵਾਹਿਗੁਰੂ ਵਾਹਿਗੁਰੂ ਨਾ ਹੋਵੇ ਤੇ ਮੁਕਤੀ ਨਾ ਮਿਲੇ, ਇਹ ਕਿਵੇਂ ਹੋ ਸਕਦਾ ਹੈ? ਹੋਣੀ ਚਾਹੀਦੀ। ਸਿਮਰਦੀ ਸਿਮਰਦੀ ਰਾਮ ਰਾਮ ਜਪਾਉਂਦੀ ਮੁਕਤ ਹੋ ਗਈ ਗੁਰਮੁਖ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਇੱਥੇ ਹੋਰ ਵੀ ਕਹਿੰਦੀ ਹੈ, ਜਦੋਂ ਪੂਤਨਾ ਕ੍ਰਿਸ਼ਨ ਭਗਵਾਨ ਨੂੰ ਮਾਰਨ ਵਾਸਤੇ ਆਈ ਸੀ ਨਾ, ਕੰਸ ਨੇ ਭੇਜੀ ਵੀ ਜਾ ਉਹਨੂੰ ਖਤਮ ਕਰਕੇ, ਕਿਉਂਕਿ ਡਰ ਸੀਗਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਬਾਲ ਘਾਤਨੀ ਕਪਟੈ ਭਰੀ, ਹਰ ਹਰ ਕਰਤ ਪੂਤਨਾ ਤਰੀ। ਪੂਤਨਾ ਜਿਹੜੀ ਕੰਸ ਨੇ ਭੇਜੀ ਸੀ, ਕੰਸ ਲੇਖਨ ਮਾਮਾ ਲੱਗਦਾ ਹੈ ਕ੍ਰਿਸ਼ਨ ਭਗਵਾਨ ਦਾ, ਪਰ ਆਪਣੇ ਭਾਣਜੇ ਨੂੰ ਮਾਰਨ ਵਾਸਤੇ ਹਰ ਇੱਕ ਹੀਲਾ ਵਸੀਲਾ ਉਹਨੇ ਵਰਤਿਆ ਹੈ। ਪਰ ਹੋਇਆ ਉਹ ਜੋ ਨਾਰਾਇਣ ਪਰਮਾਤਮਾ ਨੂੰ ਮਨਜ਼ੂਰ ਸੀਗਾ। ਕ੍ਰਿਸ਼ਨ ਭਗਵਾਨ ਬਚ ਗਏ ਤੇ ਕੰਸ ਦਾ ਬੋਲੋ ਰਿਹਾ ਹੀ ਕੱਖ ਨਹੀਂ ਹੈ। ਆਖੋ ਸਤਨਾਮ। ਇੱਥੇ ਤੇ ਗੁਰਬਾਣੀ ਕਹਿੰਦੀ ਹੈ, ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੈ। ਜਿਹੋ ਜਿਹਾ ਕਿਸੇ ਦੇ ਲਈ ਸੋਚੋਗੇ ਨਾ ਕਰੋਗੇ, ਉਹ ਜਿਹਾ ਤੁਹਾਡੇ ਨਾਲ ਹੋਏਗਾ। ਜੇ ਬੁਰਾ ਕਰੋਗੇ ਤੇ ਬੁਰਾ ਹੋਏਗਾ, ਚੰਗਾ ਕਰਾਂਗੇ ਤੇ ਚੰਗਾ ਹੋਏਗਾ। ਸਰਬੱਤ ਦਾ ਭਲਾ ਮੰਗਾਂਗੇ ਤੇ ਸਰਬੱਤ ਦੇ ਭਲੇ ਦੀ ਲੜੀ ਦੇ ਵਿੱਚ ਅਸੀਂ ਵੀ ਆਵਾਂਗੇ। ਇਸੇ ਕਰਕੇ ਸਤਿਗੁਰੂ ਸਭਨਾਂ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉਂ ਹੋਏ ਸਿੱਖਾ? ਜਦੋਂ ਗੁਰੂ ਭਲਾ ਮੰਗਦਾ ਫਿਰ ਤੂੰ ਕਿਸੇ ਦਾ ਬੁਰਾ ਕਿਉਂ ਮੰਗਦਾ ਹੈ? ਤੂੰ ਵੀ ਤੇ ਭਲਾ ਮੰਗਣਾ, ਆਪਣੇ ਬਾਪੂ ਵਰਗਾ ਬਣ, ਆਪਣੇ ਪਿਓ ਵਰਗਾ ਸੁਭਾਅ ਬਣਾ।